ਪਿੰਡ ਖੂਈਆਂ ਸਫਰ ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਫਾਜ਼ਿਲਕਾ। ਅੱਜ ਜਿਹੜੀ ਬਠਿੰਡੇ ਦੇ ਵਿੱਚ ਸਾਡੀ ਰੈਲੀ ਹੋਈ ਹੈ, ਕਨਵੈਨਸ਼ਨ ਹੋਈ ਆ, ਇਹਦੇ ਲਈ ਮਤਲਬ ਬਹੁਤ ਵਧੀਆ ਕਦਮ ਚੱਕਿਆ ਗਿਆ ਔਰ ਅਸੀਂ ਚਾਹੁੰਦੇ ਹਾਂ ਵੀ ਲਗਾਤਾਰ ਕੰਮ ਜਿਹੜਾ ਸਾਰੇ ਪਰਿਵਾਰ ਨੂੰ ਮਿਲੇ, 700 ਰੁਪਏ ਦਿਹਾੜੀ ਹੋਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਸਾਰੇ ਸੂਬਿਆਂ 'ਚ, ਸਾਰੇ ਜ਼ਿਲ੍ਹਿਆਂ 'ਚ, ਲਗਾਤਾਰ ਸਾਰੇ ਪੰਜਾਬ ਦੇ ਵਿੱਚ ਅਸੀਂ ਕਰ ਰਹੇ ਹਾਂ। ਇਹਦੇ ਵਾਸਤੇ ਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵੱਧ ਚੜ੍ਹ ਕੇ ਜੇ ਮੋਦੀ ਨੇ ਇਹ ਮਸਲੇ ਹੱਲ ਨਾ ਕੀਤੇ, ਅਸੀਂ ਬਹੁਤ ਵੱਡੇ ਸੰਘਰਸ਼ ਕਰਾਂਗੇ ਔਰ ਬਹੁਤ ਵੱਡੇ ਨਰੇਗਾ ਮਜ਼ਦੂਰਾਂ ਨਾਲ ਲੈ ਕੇ, ਨਰੇਗਾ ਮਜ਼ਦੂਰਾਂ ਦੀ ਅਗਵਾਈ ਕਰਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹਨੂੰ ਜਿੱਤ ਜਿਹੜੀ ਪ੍ਰਾਪਤ ਕਰਨ ਜਾਵਾਂਗੇ, ਜਿੱਤ ਪ੍ਰਾਪਤ ਕਰਕੇ ਛੱਡਾਂਗੇ। ਜੋ ਅਗਲੇ ਫੋਰਮ ਬਣੇਗਾ, ਉਹਦੇ ਲਈ ਅਸੀਂ ਜਿੱਥੇ ਦਿੱਲੀ ਜਾਣਾ ਪਿਆ, ਜੋ ਕੁਝ ਵੀ ਕਰਨਾ ਪਿਆ, ਉਹ ਅਸੀਂ ਫੈਸਲਾ ਕਰਾਂਗੇ। ਵੱਡੇ ਫੈਸਲੇ ਕਰਕੇ, ਵੱਡੇ ਇਕੱਠ ਕਰਕੇ ਇਹ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆ, ਅਸੀਂ ਇਹਨੂੰ ਪੂਰਾ ਪੂਰਾ ਪੱਥਰ ਜਵਾਬ ਦੇਵਾਂਗੇ। ਉਹ ਅਸੀਂ ਇਕੱਠੇ ਕਰਕੇ ਸਾਰੇ ਨਰੇਗਾ ਮਜ਼ਦੂਰਾਂ ਨੂੰ ਲਗਾਤਾਰ ਕੰਮ ਦੀ ਮੰਗ ਕਰਦੇ ਹਾਂ। ਦਿਹਾੜੀ ਜਿਹੜੀ 700 ਰੁਪਈਆ ਹੋਵੇ, ਸਾਰੇ ਪਰਿਵਾਰ ਨੂੰ ਸਾਰਾ ਸਾਲ ਲਗਾਤਾਰ ਕੰਮ ਮਿਲੇ। ਇੰਨੇ ਕਹਿੰਦੇ ਹੈ ਜੈ ਹਿੰਦ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਨੂੰ।